ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Dhan dhan baba deep Singh ji ਦੇ ਚੈਨਲ ਤੋਂ ਸਾਰੀ ਸਾਧ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਤੇ ਮੈਂ ਅੱਜ ਤੁਹਾਡੇ ਸਾਹਮਣੇ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਈ ਹਾਂ ਕਿ ਸਾਡੇ ਸਾਰਿਆਂ ਭੈਣਾਂ ਦੇ ਮਨ ਵਿੱਚ ਇਹ ਸਵਾਲ ਜ਼ਰੂਰ ਖੜ੍ਹਾ ਹੁੰਦਾ ਕਿ ਮਹਾਂਮਾਰੀ ਦੇ ਦਿਨ ਵਿੱਚ ਅਸੀਂ ਪਾਠ ਜਾਂ ਗੁਰੂ ਘਰ ਜਾ ਸਕਦੀਆਂ ਹਾਂ। ਪਹਿਲੀ ਗੱਲ ਤਾਂ ਦੇਖੋ, ਇਹ ਮਹਾਰਾਜ ਦੀ ਬਾਣੀ ਵਿੱਚ ਵੀ ਲਿਖਿਆ ਹੋਇਆ ਹੈ, ਜੋ ਜੋ ਰੂ ਸਿਰ ਨਾਵਨੀ ਆਵੈ ਬਾਰੋ ਬਾਰ, ਜੂਠੇ ਜੂਠੈ ਮੁਖ ਵਸੈ ਨਿਤ ਨਿਤ ਹੋਏ ਖੁਆਰ। ਮਹਾਰਾਜ ਦੀ ਬਾਣੀ ਦੇ ਵਿੱਚ ਇਹ ਚਾਰੇ ਪੰਕਤੀਆਂ ਨੇ। ਸ਼ਾਇਦ ਮੈਂ ਤੁਹਾਨੂੰ ਇਹ ਜਦੋਂ ਵੀਡੀਓ ਪਾਉਂਗੀ ਲਾਸਟ ਦੇ ਐਂਡ ਵਿੱਚ ਮੈਂ ਇਹਦਾ ਸਕਰੀਨਸ਼ਾਟ ਮਾਰ ਕੇ ਵੀ ਤੁਹਾਡੇ ਸਾਹਮਣੇ ਰੱਖਾਂਗੀ। ਤਾਂ ਉਹਦੇ ਵਿੱਚ ਮਹਾਰਾਜ ਦੀ ਬਾਣੀ ਦੇ ਵਿੱਚ ਇਹੀ ਲਿਖਿਆ ਹੋਇਆ ਹੈ ਕਿ ਜਿਸ ਦਿਨ ਆਪਾਂ 4 ਦਿਨ ਲਾਓ ਚਾਹੇ 5 ਦਿਨ ਲਾਓ, ਆਪਾਂ ਇਸ ਰੋਗ ਤੋਂ ਪੀੜਤ ਰਹਿੰਦੀਆਂ ਹਾਂ, ਤਾਂ ਉਸ ਟਾਈਮ ਆਪਾਂ ਹਰ ਟਾਈਮ ਹੀ ਜੂਠੀਆਂ ਹੁੰਦੀਆਂ ਹਾਂ। ਤਾਂ ਇਹ ਆਪਾਂ ਨੂੰ ਮਹਾਰਾਜ ਦੀ ਦੇਣ ਹੈ, ਕੋਈ ਇਹਦੇ ਵਿੱਚ ਇੰਨਾ ਤੁਸੀਂ ਭੁਲੇਖਾ ਵਹਿਮ ਨਾ ਪਾਲੋ ਕਿ ਅਸੀਂ ਉਸ ਟਾਈਮ ਪਾਠ ਨਹੀਂ ਕਰ ਸਕਦੀਆਂ, ਕਿਉਂਕਿ ਅਸੀਂ ਚਾਹੇ ਕਿੰਨਾ ਵੀ ਸਿਰ ਨਹਾ ਲਈਏ, ਕਿੰਨਾ ਵੀ ਅਸੀਂ ਆਪਦੇ ਤਨ ਦੇ ਕੱਪੜੇ ਬਦਲ ਲਈਏ, ਪਰ ਉਹ 4 ਦਿਨਾਂ ਵਿੱਚ ਅਸੀਂ ਜੂਠੀਆਂ ਹੀ ਹੁੰਦੀਆਂ। ਮਹਾਰਾਜ ਦੀ ਬਾਣੀ ਦੇ ਵਿੱਚ ਇਹ ਨਹੀਂ ਸਗੋਂ ਲਿਖਿਆ, ਉਹਨਾਂ ਨੇ ਇਹ ਕਿਹਾ ਹੈ ਕਿ ਜੇ ਆਪਣੇ ਤਨ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਹੰਕਾਰ ਕੱਢੀਏ ਤਾਂ ਸ਼ਾਇਦ ਆਪਣਾ ਤਨ ਜ਼ਿਆਦਾ ਸੁੱਚਾ ਬਣ ਜਾਵੇ। ਤਾਂ ਮਹਾਰਾਜ ਦੀ ਬਾਣੀ ਦੇ ਵਿੱਚ ਇਹ ਚੀਜ਼ਾਂ ਆਪਾਂ ਜ਼ਰੂਰੀ ਕੱਢਣੀਆਂ ਹਨ, ਨਾ ਕਿ ਆਪਾਂ ਇਹ ਚੀਜ਼ਾਂ ਨੂੰ ਵਿੱਚ ਫੜੋ ਕਿ ਉਸ ਦਿਨਾਂ ਵਿੱਚ ਅਸੀਂ ਪਾਠ ਨਹੀਂ ਕਰ ਸਕਦੇ। ਕਈ ਭੈਣਾਂ ਦਾ ਇਹ ਸਵਾਲ ਜ਼ਰੂਰ ਰਹਿੰਦਾ ਹੈ ਕਿ ਅਸੀਂ ਉਸ ਟਾਈਮ ਗੁਰੂ ਘਰ ਨਹੀਂ ਜਾਂਦੀਆਂ ਅਤੇ ਸਾਨੂੰ ਆਪਣੇ ਆਪ ਮਨ ਦੇ ਵਿੱਚ ਵਹਿਮ ਹੁੰਦਾ, ਪਰ ਗੁਰੂ ਮਹਾਰਾਜ ਦੀ ਬਾਣੀ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਲਿਖਿਆ। ਉਹਨਾਂ ਨੇ ਤਾਂ ਸਿੱਧਾ, ਮੈਂ ਤੁਹਾਨੂੰ ਇਹ ਪੰਕਤੀਆਂ ਪੜ੍ਹ ਕੇ ਦੱਸੀਆਂ ਹਨ, ਉਹੀ ਲਿਖਿਆ ਹੈ ਕਿ ਆਪਣੇ ਤਨ ਵਿੱਚੋਂ ਕਾਮ, ਕ੍ਰੋਧ, ਲੋਭ, ਹੰਕਾਰ ਪੰਜੇ ਚੀਜ਼ਾਂ ਨੂੰ ਦੂਰ ਕਰੋ, ਕਿਉਂਕਿ ਔਰਤ ਉਹ ਦਿਨਾਂ ਵਿੱਚ ਹੀ ਜੂਠੀ ਰਹਿੰਦੀ ਹੈ, ਉਹ 4-5 ਦਿਨਾਂ ਵਿੱਚ। ਪਰ ਜਿਹੜੇ ਅਸਲ ਵਿੱਚ ਹੋਰ ਮਨੁੱਖ ਆ ਜਾਂ ਕਈ ਆਪਣੇ ਮਨ ਦੇ ਵਿੱਚ ਥੋੜ੍ਹੇ ਜਿਹੇ ਗਲਤ ਵਿਚਾਰ ਆਈ ਜਾਂਦੇ ਹਨ ਅਤੇ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਭਾਵਨਾ ਆਈ ਜਾਂਦੀ ਹੈ, ਉਹ ਆਪਣਾ ਤਨ ਜੂਠਾ ਹੈ। ਇਹ ਟਾਈਮ 'ਚ ਆਪਾਂ ਆਪਦੇ ਤਨ ਨੂੰ ਜੂਠਾ ਨਹੀਂ ਕਹਿ ਸਕਦੇ, ਕਿਉਂਕਿ ਇਹ ਤਾਂ ਮਹਾਰਾਜ ਦੀ ਦੇਣ ਹੈ। ਅਤੇ ਮੇਰੀ ਭੈਣਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਤੁਸੀਂ ਇਹ ਵਾਧੂ ਦੇ ਵਹਿਮਾਂ ਵਿੱਚ ਨਾ ਆਓ ਅਤੇ ਨਹਾ ਧੋ ਕੇ ਆਪਣੇ ਆਪ ਨੂੰ ਸਵਾਰ ਕੇ ਅਤੇ ਗੁਰੂ ਘਰ ਮੱਥਾ ਟੇਕਣ ਜ਼ਰੂਰ ਜਾਓ, ਕਿਉਂਕਿ ਉਹ 4 ਦਿਨ ਵੀ ਤੁਸੀਂ ਆਪਣੇ ਨਾਲੋਂ ਦੂਰ ਨਾ ਰਹੋ ਵਾਹਿਗੁਰੂ ਦੇ, ਕਿਉਂਕਿ ਵਾਹਿਗੁਰੂ ਆਪਾਂ ਨੂੰ ਨੇੜੇ ਲੈ ਕੇ ਆਉਂਦਾ ਹੈ ਆਪਦੇ, ਅਤੇ ਆਪਾਂ ਸੋਚੀਏ ਕਿ ਉਹਨਾਂ ਤੋਂ ਦੂਰ ਨਾ ਜਾਈਏ। ਅਤੇ ਮੇਰੀ ਇਹੀ ਅੱਜ ਦੀ ਇਸੇ 'ਤੇ ਹੀ ਵੀਡੀਓ ਬਣਾਈ ਹੈ। ਤਾਂ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਮੈਨੂੰ ਪੂਰੀ ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ ਅਤੇ ਕਮੈਂਟਾਂ ਦੇ ਰਾਹੀਂ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਹਨ। ਜੇ ਕੋਈ ਵੀਡੀਓ ਵਿੱਚ ਉੱਚਾ ਨੀਵਾਂ ਬੋਲਿਆ ਜਾਂਦਾ ਹੈ ਤਾਂ ਮੈਨੂੰ ਪਲੀਜ਼ ਕਮੈਂਟਾਂ ਦੇ ਰਾਹੀਂ ਦੱਸਿਆ ਕਰੋ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।